ਦੀਪ ਸਿੱਧੂ ਨਾਲ ਵੀ ਤੁਹਾਡਾ ਬਹੁਤ ਪਿਆਰ ਸੀ ਔਰ ਜਦੋਂ ਮੈਨੂੰ ਯਾਦ ਆ ਜਦੋਂ ਦੀਪ ਸਿੱਧੂ ਹੋਰਾਂ ਦੀ ਡੈਥ ਹੋਈ ਆ ਔਰ ਮੈਂ ਤੁਹਾਡੀ ਇੰਟਰਵਿਊ ਕੀਤੀ, ਤੁਸੀਂ ਅੱਖਾਂ ਵੀ ਭਰੀਆਂ ਉਦੋਂ।
ਉਹ ਹੀਰਾ ਗਵਾਇਆ ਪੰਜਾਬ ਨੇ, ਉਹਨੂੰ ਵੀ ਉਹਨੂੰ, ਹਾਂ, ਉਹਨੂੰ ਕੱਟੜ ਜਿਹਾ ਬਣਾ ਕੇ ਜਾਂ ਹੋਰ ਨਹੀਂ, ਉਹ ਜਿਹੜੀਆਂ ਗੱਲਾਂ ਕਰ ਗਿਆ ਅੱਜ ਵੀ ਸੁਣ ਕੇ ਵੇਖ ਲਿਓ।
ਦੀਪ ਸਿੱਧੂ।
ਉਹ ਇੱਕ ਗੱਲ ਕਹਿੰਦਾ ਹੁੰਦਾ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ।
ਸਮਝਾਈਆਂ ਨਹੀਂ ਜਾ ਸਕਦੀਆਂ।
ਉਹਦੇ ਕੋਲ ਸਰੂਪ ਨਹੀਂ ਸੀ, ਪਰ ਪਿਓਰਿਟੀ ਬਹੁਤ ਸੀ ਉਹ 'ਚ।
ਦੀਪ ਸਿੱਧੂ ਨਾਲ ਵੀ ਤੁਹਾਡਾ ਬਹੁਤ ਪਿਆਰ ਸੀ ਔਰ ਜਦੋਂ ਮੈਨੂੰ ਯਾਦ ਆ ਜਦੋਂ ਦੀਪ ਸਿੱਧੂ ਹੋਰਾਂ ਦੀ ਡੈਥ ਹੋਈ ਆ ਔਰ ਮੈਂ ਤੁਹਾਡੀ ਇੰਟਰਵਿਊ ਕੀਤੀ, ਤੁਸੀਂ ਅੱਖਾਂ ਵੀ ਭਰੀਆਂ ਉਦੋਂ।
ਉਹ ਹੀਰਾ ਗਵਾਇਆ ਪੰਜਾਬ ਨੇ, ਉਹਨੂੰ ਵੀ ਉਹਨੂੰ, ਹਾਂ, ਉਹਨੂੰ ਕੱਟੜ ਜਿਹਾ ਬਣਾ ਕੇ ਜਾਂ ਹੋਰ ਨਹੀਂ, ਉਹ ਜਿਹੜੀਆਂ ਗੱਲਾਂ ਕਰ ਗਿਆ ਅੱਜ ਵੀ ਸੁਣ ਕੇ ਵੇਖ ਲਿਓ।
ਦੀਪ ਸਿੱਧੂ।
ਉਹ ਡੀਪਲੀ ਡੀਪ ਸਟੇਟ, ਉਹ ਗੱਲਾਂ ਦਾ ਪਤਾ ਹੀ ਨਹੀਂ ਸੀ ਲੋਕਾਂ ਨੂੰ। ਭੋਲੇ ਆ ਪੰਜਾਬ ਦੇ ਲੋਕ, ਜਿੱਧਰ ਨੂੰ ਕੋਈ ਲਾ ਦਿੰਦਾ, ਜਿੱਥੇ ਉਹ ਲਕੀਰ ਦੇ ਫਕੀਰ ਬਹੁਤੇ ਬਣ ਜਾਂਦੇ ਆ। ਜਾਂ ਉਹ ਇੱਕ ਗੱਲ ਕਹਿੰਦਾ ਹੁੰਦਾ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ।
ਸਮਝਾਈਆਂ ਨਹੀਂ ਜਾ ਸਕਦੀਆਂ।
ਇਹ ਦੁਖਾਂਤ ਆ ਸਾਡਾ।
ਨਹੀਂ ਸਮਝੇ ਲੋਕ ਅਜੇ ਵੀ ਜਿਹੜੇ ਭੇਡਾਂ ਬਣੇ ਨੇ।
ਪਰ ਉਹ ਨਾ ਉਹ ਆਪਾਂ ਹੁਣ ਦੇਖਦੇ ਹਾਂ ਸਰਕਾਰਾਂ 'ਚ ਕੀ ਦਾ ਕੀ ਕੁਛ ਹੋ ਰਿਹਾ। ਪੰਜਾਬ ਦਾ ਗ੍ਰਾਫ ਵਧਣ ਦੀ ਬਜਾਏ ਘਟ ਰਿਹਾ, ਤੇ ਉਹ ਬਸ ਜਿਹੜੀਆਂ ਭੇਡਾਂ ਬਸ ਉਹ ਮੈਂ ਮੈਂ ਕਰੀ ਜਾਂਦੀਆਂ।
ਕੋਈ ਮੁਲਾਕਾਤ ਦੀਪ ਸਿੱਧੂ ਦੀ ਹੈ ਜ਼ਿਹਨ ਦੇ ਵਿੱਚ?
ਬਹੁਤ ਨੇ, ਬਹੁਤ ਨੇ।
ਆਖਰੀ ਮੁਲਾਕਾਤ?
ਆਖਰੀ ਮੇਰੇ ਪਿੰਡ ਵੀ ਆਇਆ ਸੀ, ਉਹ ਤੋਂ ਬਾਅਦ ਵੀ ਮਿਲੇ ਆ। ਉਹਦਾ ਤਾਂ ਜਿਹੜਾ ਵੀ ਉਂਝ ਵੀ ਕਿਤੇ ਫੋਨ ਤੇ ਗੱਲ ਹੋਈ ਜਾਂ ਉਹਦੇ ਨਾਲ ਸਿੰਘ ਸੀ ਉਹਨਾਂ ਨਾਲ ਹੀ। ਅੱਜ ਵੀ
ਚੜ੍ਹਦੀ ਕਲਾ ਬਹੁਤ ਸੀ।
ਉਹ ਨਹੀਂ, ਉਹ ਮੈਂ ਉਹ ਸੱਚ ਕਹਿਣ ਲੱਗਾ, ਮੈਂ ਆਪਣੇ ਆਪ ਨੂੰ ਮੈਂ ਚਲੋ ਇਹ ਕਹਿੰਦੇ ਵੀ ਸਜਿਓ ਆ, ਸ਼ਿੰਗਾਰਿਓ ਆ, ਪਰ ਸੱਚਾਈ ਇਹ ਆ ਉਹਦੇ ਕੋਲ ਸਰੂਪ ਨਹੀਂ ਸੀ, ਪਰ ਪਿਓਰਿਟੀ ਬਹੁਤ ਸੀ ਉਹ 'ਚ।
ਹੂੰ ਹੂੰ ਹੂੰ
ਜੇ ਆਪਾਂ ਕਹਿ ਦਈਏ ਸਾਬਤ ਸੂਰਤ ਨਹੀਂ ਸੀ, ਪਰ ਪਿਓਰਿਟੀ ਬਹੁਤ ਸੀ। ਉਹਨੂੰ ਭਰੋਸਾ ਬਹੁਤ ਸੀ ਮਹਾਰਾਜ ਤੇ, ਉਹਦੇ ਨਾਲ ਕਲਾ ਵਰਤਣ ਲੱਗ ਗਈ ਸੀ। ਉਹ ਜਿਹੜਾ ਕਹਿੰਦਾ ਸੀ ਬਾਈ ਕਲਾ ਵਰਤਦੀ ਆ, ਉਹਨੂੰ ਲੋਕ ਨਹੀਂ ਜਾਣ ਸਕੇ ਪਰ ਉਹਨਾਂ ਵਰਤਦੀ ਸੀ।
ਠੀਕ ਹੈ, ਤੁਸੀਂ ਇਹ ਗੱਲ ਮੈਂ ਵੀ ਐਗਰੀ ਕਰਦਾ ਕਿਉਂਕਿ ਆਮ ਤੌਰ ਤੇ ਅਕਸਰ ਲਾਈਫ ਦੇ ਵਿੱਚ ਦੀਪ ਸਿੱਧੂ ਹੋਰਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਪ੍ਰਮਾਤਮਾ ਦੀ ਕਲਾ ਵਰਤਦੀ ਹੈ।
ਬਾਜਾਂ ਵਾਲੇ ਦੇ ਬਾਜਾਂ ਦੇ ਦਰਸ਼ਨ, ਫੇਰ ਸ਼ਹੀਦ ਸਿੰਘਾਂ ਦੀ ਕਿਰਪਾ। ਹੁਣ ਮੈਂ ਵੀ ਦਰਬਾਰ ਸਾਹਿਬ ਜਾਂਦਾ ਤੇ ਸਾਡਾ ਕੋਈ ਉੱਥੇ ਤਾਂ ਨਹੀਂ ਬਹੁਤ ਜ਼ਿਆਦਾ ਪਿਆਰ, ਜਦੋਂ ਜਾਈਏ ਗੁਰੂ ਰਾਮਦਾਸ ਜੀ ਨੂੰ ਐ ਸਮਰਪਿਤ ਹੋ ਕੇ, ਸਰੈਂਡਰ ਹੋ ਕੇ ਇਹ ਪੜ੍ਹਦੇ ਜਾਈਦਾ, ਧੰਨ ਗੁਰੂ ਰਾਮਦਾਸ ਤੇਰਾ ਨਾਮ ਲਿਆ ਸਾਹਿਬ ਸਭ ਕਾਰਜ ਰਾਸ। ਪਿਆਰ ਨਾਲ ਕਹਿੰਦੇ ਜਾਈਦਾ। ਸਿੰਘ ਵੀ ਪਿਆਰ ਕਰਦੇ, ਸਿੰਘ ਸਾਹਿਬ ਜਿਹੜੇ ਵੀ ਤਾਬਿਆ ਬੈਠੇ ਹੁੰਦੇ, ਇੱਥੋਂ ਤੱਕ ਕਿ ਵੱਡੇ ਵੱਡੇ ਜਥੇਦਾਰ ਵੀ ਨਾਲ ਸੀ, ਪਰ ਗੁਰੂ ਰਾਮਦਾਸ ਦੀ ਕੋਈ ਐਸੀ ਕਿਰਪਾ ਵਰਤੀ, ਉਹ ਫੁੱਲਾਂ ਦਾ ਸਿਹਰਾ ਲਿਆ ਕੇ ਉਹ ਹਰ ਵਾਰੀ।
ਅੱਛਾ।
ਹਰ ਵਾਰੀ ਉਹ ਮਿਲਦਾ ਮਹਾਰਾਜ ਇਹ ਸਤਿਗੁਰੂ ਵੱਲੋਂ।
ਇਤਫਾਕਨ ਹੋ ਜਾਂਦਾ। ਵਾਹ।
ਉਹ ਕੋਈ ਔਰ ਇਹ ਹੋਰ ਵੀ ਉੱਥੇ ਦਾ ਪ੍ਰਸ਼ਾਦ, ਪ੍ਰਸ਼ਾਦ ਵੀ, ਪ੍ਰਸਾਦ ਵੀ, ਕਿਰਪਾ ਵੀ। ਔਰ ਇਹ ਇੱਕ ਮੈਂ ਹੋਰ ਜੋ ਸੱਚਾਈ ਆ, ਦੀਪ ਨਾਲ ਵੀ ਉੱਥੇ ਇਦਾਂ ਹੀ ਪਿਆਰ ਸੀ। ਉਹ ਗਿਆ, ਜਿਹੜੇ ਸਾਡੇ ਵਰਗੇ ਸਜੇ ਸਵਰੇ ਸੀ, ਉਹ ਕਹਿਣੇ ਮੋਨੇ ਘੋਨੇ ਨੂੰ ਪਿਆਰ ਮਿਲੀ ਜਾਂਦਾ। ਇਹ ਤਾਂ ਹੁਣ ਸਤਿਗੁਰੂ ਦੀ ਕਲਾ, ਉਹ ਜਿਹਨੂੰ ਮਰਜ਼ੀ ਤਾਰਦਾ, ਦਾਤ ਉਹਦੀ ਆ।